ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਬਿਲਗਾ ਪਿੰਡ ਅਤੇ ਇਲਾਕੇ ਦੀਆਂ ਸਮੂਹ ਸਿੱਖ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਲਮਿੰਗਟਨ ਸਪਾ ਯੂਕੇ ਵਿਖੇ ਧੂਮ-ਧਾਮ ਨਾਲ ਕਰਵਾਇਆ ਗਿਆ ਵਿਆਹ ਪੁਰਬ ਨੂੰ ਸਮਰਪਿਤ ਸਮਾਗਮ। ਬੀਤੇ ਦਿਨੀ ਬਿਲਗਾ ਪਿੰਡ ਅਤੇ ਸਮੂਹ ਇਲਾਕਿਆਂ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਅਤੇ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਵਿਸ਼ਾਲ ਸਮਾਗਮ ਗੁਰਦੁਆਰਾ ਸਾਹਿਬ ਲੈਮਿੰਗਟਨ ਸਪਾ ਯੂਕੇ ਵਿਖੇ ਬਹੁਤ ਹੀ ਧੂਮ-ਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਭਾਈ ਤਰਲੋਚਨ ਸਿੰਘ ਬਿਲਗਾ, ਭਾਈ ਜਗਜੀਤ ਸਿੰਘ ਅਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣਾ ਅਤੇ ਬੁਲਾਰਿਆਂ ਨੇ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਪਾਈ। ਇਸ ਤੋਂ ਉਪਰੰਤ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਗਈ ਅਤੇ ਸੰਗਤਾਂ ਨਾਲ ਵਿਆਹ ਪੁਰਬ ਸੰਬੰਧੀ ਇਤਿਹਾਸ ਸਾਂਝਾ ਕੀਤਾ ਗਿਆ। ਭਾਈ ਸਾਹਿਬ ਨੇ ਵਿਆਹ ਪੁਰਬ ਨੂੰ ਸਮਰਪਿਤ ਸਾਖੀ ਸੁਣਾ ਕੇ ਅਤੇ ਸ਼ਬਦ ਕੀਰਤਨ ਦੀ ਹਾਜ਼ਰੀ ਰਾਹੀਂ ਆਈਆਂ ਸੰਗਤਾਂ ਦੇ ਵਿਸ਼ਾਲ ਇਕੱਠ ਨੂੰ ਨਿਹਾਲ ਕੀਤਾ। ਪਹੁੰਚੀਆਂ ਹੋਈਆਂ ਸਮੂਹ ਸੰਗਤਾਂ ਲਈ ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਭੰਡਾਰਿਆਂ ਵਿੱਚੋਂ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਤੇ ਬਾਬਾ ਬੁੱਢਾ ਜੀ ਨੂੰ ਪਤਾ ਸੀ ਤੇ ਇਹ ਤੇ ਆਪ ਪਰਮੇਸ਼ਰ ਨੇ, ਨਾਰਾਇਣ ਨੇ, ਇਹ ਕੀ ਨਹੀਂ ਕਰ ਸਕਦੇ। ਤੇ ਸਾਹਿਬ ਜੀ ਨੂੰ ਆਖਦੇ ਨੇ, ਕਹਿੰਦੇ ਨਹੀਂ, ਤੁਸੀਂ ਘੋੜੇ ਤੇ ਸਵਾਰ ਹੋਵੋ, ਇਸ ਕਿੱਲੇ ਨੂੰ ਕਿੱਲੇ ਨੂੰ ਪੁੱਟੋ, ਇਹਦੀਆਂ ਜੜ੍ਹਾਂ ਉਖਾੜੋ। ਤੇ ਉਹੀ ਹੋਇਆ। ਸਾਹਿਬ ਜੀ ਘੋੜੇ ਤੇ ਸਵਾਰ ਹੁੰਦੇ ਨੇ, ਨੇਜ਼ਾ ਹੱਥ ਵਿੱਚ ਲੈਂਦੇ ਨੇ, ਬਚਨ ਮੰਨਿਆ। ਖਿਆਲ ਕਰਿਓ ਕਿ ਬਾਬਾ ਬੁੱਢਾ ਜੀ ਦਾ ਇੰਨਾ ਸਨਮਾਨ ਹੈ ਗੁਰੂ ਘਰ ਦੇ ਵਿੱਚ ਕਿ ਉਹਨਾਂ ਦਾ ਬਚਨ ਮੰਨਿਆ, ਔਰ ਬਚਨ ਮੰਨ ਕਰਕੇ ਗੁਰੂ ਸਾਹਿਬ ਜੀ ਘੋੜੇ ਤੇ ਸਵਾਰ ਹੁੰਦੇ ਨੇ, ਨੇਜ਼ਾ ਹੱਥ 'ਚ ਫੜਦੇ ਨੇ, ਔਰ ਜਿਵੇਂ ਇੱਕ ਚੰਗਾ ਯੋਧਾ ਜਿਹੜਾ ਉਹ ਜੰਗ ਦੇ ਵਿੱਚ ਜੂਝਦਾ ਹੈ, ਗੁਰੂ ਸਾਹਿਬ ਜੀ ਘੋੜਾ ਦੌੜਾ ਕੇ ਲੈ ਕੇ ਆਉਂਦੇ ਨੇ ਔਰ ਕਿਲ ਉਸ ਕਿੱਲੇ ਦੇ ਉਸ ਜੜ ਦੀ ਜੜ ਵਿੱਚ ਮਾਰ ਕਰਕੇ ਕਿੱਲੇ ਦੇ ਨਾਲ ਉਸ ਨੂੰ ਪੁੱਟ ਲੈਂਦੇ ਨੇ। ਉਹਦੇ ਨਾਲ ਘੋੜੇ ਤੇ ਜ਼ਿਆਦਾ ਜ਼ੋਰ ਪੈਣ ਕਰਕੇ ਭਾਵੇਂ ਘੋੜਾ ਉੱਥੇ ਆਪਣੇ ਪ੍ਰਾਣ ਤਿਆਗ ਦਿੰਦਾ ਹੈ, ਸਵਾਸ ਛੱਡ ਦਿੰਦਾ ਹੈ, ਪਰ ਗੁਰੂ ਸਾਹਿਬ ਜੀ ਜਿਹੜੇ ਨੇ ਗੁਰੂ ਨਾਨਕ ਦੇ ਜਿਹੜੀ ਘਰ ਦੀ ਗੱਲ ਹੈ ਉਸ ਨੂੰ ਉੱਚਾ ਰੱਖਿਆ ਔਰ ਨਾਲ ਬਚਨ ਵੀ ਕਰ ਦਿੱਤਾ ਕਿ।